ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। CBSE ਦਾ ਵੱਡਾ ਫੈਸਲਾ, ਹੁਣ ਹਰ ਵਿਦਿਆਰਥੀ ਨੂੰ APAR ID ਲੈਣੀ ਪਵੇਗੀ, ਜਿਸ ਨਾਲ ਸੰਬੰਧਿਤ ਹਰ ਸਵਾਲ ਦਾ ਜਵਾਬ। ਪੜ੍ਹੋ। 16 ਅਗਸਤ 2025। ਕੇਂਦਰੀ ਸੈਕੰਡਰੀ ਸਿੱਖਿਆ ਬੋਰਡ ਨੇ ਭਾਰਤੀ ਸਿੱਖਿਆ ਪ੍ਰਣਾਲੀ ਵਿੱਚ ਪਾਰਦਰਸ਼ਤਾ ਅਤੇ ਡਿਜੀਟਾਈਜੇਸ਼ਨ ਨੂੰ ਉਤਸ਼ਾਹਿਤ ਕਰਨ ਲਈ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਹੁਣ 9ਵੀਂ ਤੋਂ 12ਵੀਂ ਜਮਾਤ ਤੱਕ ਦੇ ਸਾਰੇ ਵਿਦਿਆਰਥੀਆਂ ਲਈ APAR ID ਪ੍ਰਾਪਤ ਕਰਨਾ ਲਾਜ਼ਮੀ ਕਰ ਦਿੱਤਾ ਗਿਆ ਹੈ। ਇਹ ਫੈਸਲਾ ਇੱਕ ਰਾਸ਼ਟਰ ਇੱਕ ਵਿਦਿਆਰਥੀ ID ਯੋਜਨਾ ਦੇ ਤਹਿਤ ਲਿਆ ਗਿਆ ਹੈ, ਜਿਸ ਦਾ ਮੁੱਖ ਉਦੇਸ਼ ਵਿਦਿਆਰਥੀਆਂ ਦੀ ਸਾਰੀ ਅਕਾਦਮਿਕ ਜਾਣਕਾਰੀ ਨੂੰ ਇੱਕ ਸਿੰਗਲ ਡਿਜੀਟਲ ਪਲੇਟਫਾਰਮ ਤੇ ਸੁਰੱਖਿਅਤ ਰੱਖਣਾ ਹੈ। APAR ID ਦਾ ਪੂਰਾ ਰੂਪ ਆਟੋਮੈਟਿਕ ਪਰਮਾਨੈਂਟ ਅਕਾਦਮਿਕ ਖਾਤਾ ਰਜਿਸਟਰੀ ਹੈ। ਇਹ ਇੱਕ ਵਿਲੱਖਣ 12 ਅੰਕਾਂ ਵਾਲਾ ਡਿਜੀਟਲ ਪਛਾਣ ਨੰਬਰ ਹੈ, ਜੋ ਹਰੇਕ ਵਿਦਿਆਰਥੀ ਨੂੰ ਮਿਲੇਗਾ। ਇਸ ID ਨਾਲ ਵਿਦਿਆਰਥੀ ਦੇ ਸਕੂਲ ਵਿੱਚ ਰਿਕਾਰਡ, ਮਾਰਕ ਸ਼ੀਟਾਂ, ਸਰਟੀਫਿਕੇਟ ਤੇ ਹੋਰ ਸਾਰੇ ਅਕਾਦਮਿਕ ਦਸਤਾਵੇਜ਼ ਡਿਜੀਟਲ ਤੌਰ ਤੇ ਸੁਰੱਖਿਅਤ ਰੱਖੇ ਜਾਣਗੇ। ਇਹ ID ਵਿਦਿਆਰਥੀਆਂ ਦੀ ਪੂਰੀ ਅਕਾਦਮਿਕ ਯਾਤਰਾ ਤੇ ਉਪਯੋਗੀ ਹੋਵੇਗੀ ਅਤੇ ਜੀਵਨ ਭਰ ਲਈ ਵੈਧ ਹੋਵੇਗੀ। ਵਿਦਿਆਰਥੀਆਂ ਅਤੇ ਸਿੱਖਿਆ ਪ੍ਰਣਾਲੀ ਲਈ ਕਈ ਤਰੀਕਿਆਂ ਨਾਲ ਉਚਿਤ ID ਬਹੁਤ ਮਹੱਤਵਪੂਰਨ ਹੈ। ਰਿਕਾਰਡ ਸਹੀ ਅਤੇ ਅਪਡੇਟ ਕੀਤੇ ਜਾਣੇ ਚਾਹੀਦੇ ਹਨ। ਇਹ ID ਵਿਦਿਆਰਥੀਆਂ ਦੇ ਸਾਰੇ ਅਕਾਦਮਿਕ ਡੇਟਾ ਨੂੰ ਸਹੀ ਅਤੇ ਅਪਡੇਟ ਰੱਖਣ ਵਿੱਚ ਮਦਦ ਕਰੇਗੀ, ਜਿਸ ਨਾਲ ਜਾਣਕਾਰੀ ਦੀ ਨਕਲ ਜਾਂ ਗਲਤੀ ਦੀ ਸੰਭਾਵਨਾ ਖਤਮ ਹੋ ਜਾਵੇਗੀ। ਧੋਖਾਧੜੀ ਦੀ ਰੋਕਥਾਮ: ਇਸ ਵਿਲੱਖਣ ਡਿਜੀਟਲ ਪਛਾਣ ਜਾਅਲੀ ਦਸਤਾਵੇਜ਼ ਅਤੇ ਡੇਟਾ ਹੇਰਾਫੇਰੀ ਵਰਗੀਆਂ ਸਮੱਸਿਆਵਾਂ ਨੂੰ ਵੀ ਰੋਕੇਗੀ। ਪਲੇਟਫਾਰਮ ਏਕੀਕਰਨ: ਜਿਸ ਨੂੰ ਡਿਜੀ ਲਾਕਰ ਅਤੇ ਅਕਾਦਮਿਕ ਬੈਂਕ ਆਫ ਕ੍ਰੈਡਿਟਸ ਦੇ ਵਰਗੇ ਪਲੇਟਫਾਰਮਾਂ ਨਾਲ ਸਹਿਜੇ ਹੀ ਜੋੜਿਆ ਜਾਵੇਗਾ, ਜਿਸ ਨਾਲ ਵਿਦਿਆਰਥੀਆਂ ਲਈ ਆਪਣੇ ਦਸਤਾਵੇਜ਼ਾਂ ਤੱਕ ਪਹੁੰਚ ਕਰਨਾ ਆਸਾਨ ਹੋ ਜਾਵੇਗਾ। ਨਵੀਂ ਸਿੱਖਿਆ ਨੀਤੀ ਨੂੰ ਉਤਸ਼ਾਹਿਤ ਕਰੋ। CBSE ਦਾ ਇਹ ਕਦਮ ਨਵੀਂ ਸਿੱਖਿਆ ਨੀਤੀ ਦੇ ਡਿਜੀਟਲ ਇੰਡੀਆ ਦੇ ਦ੍ਰਿਸ਼ਟੀਕੋਣ ਨੂੰ ਮਜ਼ਬੂਤ ਕਰੇਗਾ, ਜਿਸ ਦਾ ਉਦੇਸ਼ ਹਰੇਕ ਵਿਦਿਆਰਥੀ ਨੂੰ ਆਸਾਨੀ ਨਾਲ ਪਹੁੰਚਯੋਗ ਡਿਜੀਟਲ ਵਿੱਦਿਅਕ ਰਿਕਾਰਡ ਪ੍ਰਦਾਨ ਕਰਨਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।